ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ-ਪਟਿਆਲਾ ਰੋਡ ਦੇ ਉੱਤੇ। ਬੀਤੀ ਰਾਤ ਤੋਂ ਇੱਕ ਸਮਾਣਾ ਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈ ਤੇ ਮੋਹਾਲੀ ਦੇ ਵਿੱਚ ਜਿਹੜੀ ਆਪਣੀ ਡਿਊਟੀ ਕਰ ਰਿਹਾ ਸੀ ਤੇ ਰਾਤ ਦਾ ਜਿਹੜਾ ਉਹ ਲਾਪਤਾ ਦੱਸਿਆ ਜਾ ਰਿਹਾ ਸੀ, ਜਿਸ ਦੀ ਗੱਡੀ ਹੈ ਰਾਤ ਨੂੰ ਉਰੇ ਮਿਲਦੀ ਹੈ ਤੇ ਉਰੇ ਦੇ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਨੇ। ਕੁਝ ਦੇਰ ਪਹਿਲਾਂ ਜਿਹੜੀ ਪੁਲਿਸ ਹੈ ਉਸ ਗੱਡੀ ਨੂੰ ਲੈ ਜਾ ਗਈ ਹੈ। ਗੱਲਬਾਤ ਕਰਦੇ ਹਾਂ ਕਿਉਂਕਿ ਉਹਦੇ ਜਾਣਕਾਰ ਵਿਅਕਤੀ ਉਰੇ ਮੌਜੂਦ ਨੇ। ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੰਗਤ ਸਿੰਘ ਹੈ।
ਮੰਗਤ ਸਿੰਘ ਜੀ, ਇਹ ਕਦੋਂ ਦੇ ਲਾਪਤਾ ਸੀਗੇ?
ਇਹ ਰਾਤ ਗਿਆਰਾਂ ਬਾਰਾਂ ਵਜੇ ਲਾਪਤਾ ਹੋਏ।
ਰਾਤ ਗਿਆਰਾਂ ਬਾਰਾਂ ਦੇ ਲਾਪਤਾ ਸੀਗੇ। ਕੀ ਨਾਮ ਕੀ ਸੀ ਇਹਨਾਂ ਦਾ?
ਸਤਿੰਦਰ ਸਿੰਘ ਹੈ ਜੀ।
ਸਤਿੰਦਰ ਸਿੰਘ ਸੀ। ਕਿੱਥੇ ਜੌਬ ਕਰਦੇ ਨੇ ਇਹ?
ਇਹ ਮੋਹਾਲੀ ਕਰਦੇ ਸੀ।
ਮੋਹਾਲੀ ਜੌਬ ਕਰਦੇ ਸੀਗੇ। ਤੇ ਲਾਪਤਾ ਕਿਵੇਂ ਪਤਾ ਲੱਗਿਆ ਵੀ ਹੋਏ ਨੇ ਇਹ?
ਇਹਨਾਂ ਦਾ ਫੋਨ ਨਹੀਂ ਸੀ ਲੱਗ ਰਿਹਾ।
ਹੂੰ
ਇਹਨਾਂ ਲਾਈਵ ਲੋਕੇਸ਼ਨ ਭੇਜੀ ਹੋਈ ਸੀ ਮਿਸਿਸ ਨੂੰ, ਤੇ ਜਦੋਂ ਚੈੱਕ ਕੀਤੀ ਫੋਨ ਬੰਦ ਆ ਰਿਹਾ ਸੀ ਬਾਰਾਂ ਵਜੇ।
ਹੂੰ
ਫਿਰ ਬਾਰਾਂ ਵਜੇ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕੀਤਾ ਤੇ ਆ ਕੇ ਇੱਥੇ ਗੱਡੀ ਭਾਨਰੇ ਲੱਗੀ ਹੋਈ ਸੀ ਗੱਡੀ।
ਹੂੰ ਹੂੰ
ਫਿਰ ਅਸੀਂ ਥਾਣੇ ਇਨਫੋਰਮ ਕੀਤਾ।
ਹੂੰ ਫਿਰ ਪੁਲਿਸ ਵਾਲੇ ਆਏ ਨੇ?
ਹਾਂਜੀ ਹਾਂਜੀ, ਪੁਲਿਸ ਵਾਲੇ ਆਏ ਸੀ।
ਕੋਈ ਗੱਡੀ ਦੇ ਹਾਲਾਤ ਦੇਖਣ ਨੂੰ ਲੱਗਿਆ ਵੀ ਕੀ ਲੱਗਦਾ?
ਨਹੀਂ ਨਹੀਂ, ਗੱਡੀ ਤਾਂ ਬਿਲਕੁਲ ਠੀਕ ਸੀ ਜੀ।
ਠੀਕ ਹੈ ਗੱਡੀ? ਕੋਈ ਗੱਡੀ 'ਚ ਕੋਈ ਕੈਸ਼, ਕੋਈ ਕੁੱਤਾ ਦਾ ਕੁਝ ਹੋਰ ਦੇਖਣ ਨੂੰ ਮਿਲਿਆ ਹੋਵੇ?
ਹਾਂਜੀ ਹਾਂਜੀ। ਨਹੀਂ, ਉਹ ਨਹੀਂ ਕੁਛ ਪਤਾ ਹੈਗਾ ਸਾਨੂੰ ਉਸ ਬਾਰੇ।
ਉਸ ਬਾਰੇ ਕੁਝ ਨਹੀਂ ਪਤਾ। ਤੇ ਉਹਦਾ ਮੁਲਾਜ਼ਮ ਦਾ ਕੁਝ ਪਤਾ ਲੱਗਿਆ ਹੋਵੇ?
ਮੁਲਾਜ਼ਮ ਦਾ ਕੁਛ ਪਤਾ ਨਹੀਂ ਲੱਗਿਆ ਜੀ।
ਵੀ ਫਿਲਹਾਲ ਗੱਡੀ ਖੜੀ ਸੀ, ਵੀ ਮੁਲਾਜ਼ਮ ਨਹੀਂ ਸੀ।
ਹਾਂ, ਮੁਲਾਜ਼ਮ ਨਹੀਂ ਸੀ ਹੈਗਾ, ਨਾ ਉਹਦਾ ਫੋਨ ਸੀ, ਪਰਸ ਉਹਦਾ ਵਿੱਚ ਪਿਆ ਹੋਇਆ ਸੀ।
ਅੱਛਾ, ਗੱਡੀ 'ਚ ਪਰਸ ਪਿਆ ਸੀ। ਇੱਕ ਗੱਡੀ ਦੇ ਵਿੱਚ ਖੂਨ ਦੇਖਿਆ ਗਿਆ?
ਹਾਂਜੀ ਹਾਂਜੀ। ਹਾਂ, ਖੂਨ ਦੇ ਛਿੱਟੇ ਸੀ ਜੀ, ਗੇਅਰ ਦੇ ਕੋਲ ਤੇ ਸ਼ੀਸ਼ੇ ਤੇ ਲੱਗੇ ਹੋਏ ਸੀ।
ਹੂੰ ਇੱਕ ਵਾਰ ਦਰਸ਼ਕਾਂ ਨੂੰ ਦੱਸ ਸਕਦੇ ਹੋ ਵੀ ਕੀ ਨਾਮ ਸੀ ਉਸ ਮੁਲਾਜ਼ਮ ਦਾ?
ਸਤਿੰਦਰ ਸਿੰਘ।
ਠੀਕ ਹੈ। ਦੇਖ ਸਕਦੇ ਹੋ ਕਿ ਜਿਹੜੇ ਉਰੇ ਦੇ ਲੋਕ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਸ ਪੁਲਿਸ ਮੁਲਾਜ਼ਮ ਦਾ ਨਾਮ ਜਿਹੜਾ ਸਤਿੰਦਰ ਹੈ, ਪਰ ਗੱਡੀ ਦੇ ਵਿੱਚ ਜਿਹੜੇ ਖੂਨ ਦੇ ਕਤਰੇ ਸੀਗੇ ਤੇ ਉਸ ਦਾ ਪਰਸ ਸੀਗਾ, ਪਰ ਉਹ ਵਿਅਕਤੀ ਜਿਹੜਾ ਰਾਤ ਨੂੰ ਉਸ ਗੱਡੀ ਦੇ ਵਿੱਚ ਨਹੀਂ ਸੀਗਾ। ਪੁਲਿਸ ਨੂੰ ਜਿਹੜਾ ਇਤਲਾਹ ਕਰ ਦਿੱਤਾ ਜਾਂਦਾ, ਪੁਲਿਸ ਜਿਹੜੀ ਹੈ ਉਸ ਗੱਡੀ ਨੂੰ ਲੈ ਜਾਂਦੀ ਹੈ ਤੇ ਫਿਲਹਾਲ ਦੀ ਘੜੀ ਜਿਹੜੀ ਹੈ ਸਾਰੀ ਜਿਹੜੀ ਜਾਂਚ ਹੈ ਇਹ ਚੱਲ ਪਈ ਹੈ। ਕੀ ਕਾਰਨ ਸੀ? ਕਿਉਂਕਿ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕਿ ਆਪਣੀ ਮਿਸਿਸ ਨੂੰ ਜਿਹੜੀ ਲਾਈਵ ਲੋਕੇਸ਼ਨ ਭੇਜੀ ਜਾਂਦੀ ਹੈ, ਉਸ ਲੋਕੇਸ਼ਨ ਨੂੰ ਜਿਹੜਾ ਖੰਗਾਰਿਆ ਜਾਂਦਾ ਹੈ, ਜਿਸ ਕਰਕੇ ਇਹ ਗੱਡੀ ਜਿਹੜੀ ਹੈ ਉਰੇ ਭਾਨਰੇ ਕੋਲ ਮਿਲਦੀ ਹੈ। ਇਹ ਹੁਣ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ ਅਸਲ ਦੇ ਵਿੱਚ ਕੀ ਏਜੰਡਾ ਹੈ, ਕਿਉਂ ਇਹ ਜਿਹੜਾ ਸਾਰਾ ਐਡਾ ਭਾਣਾ ਵਾਪਰਿਆ। ਜੀ, ਤੁਹਾਡਾ ਨਾਮ?
ਮੇਰਾ ਨਾਮ ਪ੍ਰਤਾਪ ਸਿੰਘ ਹੈ।
ਪ੍ਰਤਾਪ ਸਿੰਘ। ਪ੍ਰਤਾਪ ਸਿੰਘ ਜੀ, ਇਹ ਕਿਵੇਂ ਭਾਣਾ ਵਾਪਰਿਆ ਸਾਰਾ?
ਇਹ ਜੀ ਸਾਡਾ ਮੇਰਾ ਭਾਂਜਾ ਸੀ ਜੀ, ਇਹ ਮੋਹਾਲੀ ਕੰਮ ਪੁਲਿਸ ਦੀ, ਹਾਂ, ਪੁਲਿਸ ਦੀ ਨੌਕਰੀ ਕਰ, ਪੰਜਾਬ ਪੁਲਿਸ ਦੋ ਹਜ਼ਾਰ ਸੋਲਾਂ ਦਾ ਭਰਤੀ ਹੈ।
ਜੌਬ ਕਰ ਰਹੇ? ਪੰਜਾਬ ਪੁਲਿਸ 'ਚ? ਠੀਕ ਹੈ।
ਇਹ ਮਤਲਬ ਹਫ਼ਤੇ ਬਾਅਦ ਜਿਵੇਂ ਆਉਂਦਾ ਸੀ ਇੱਕ ਦੋ ਦਿਨ ਘਰ, ਇੱਦਾਂ ਹੀ ਆ ਰਿਹਾ ਸੀ ਤੇ ਫਿਰ ਇਹ ਇਹਦੀ ਚੱਲਣ ਲੱਗਿਆ ਵੀ ਇਹਦੀ ਮਿਸਿਸ ਨਾਲ ਗੱਲ ਹੋਈ, ਮੈਂ ਆ- ਆਉਣ ਡਿਆ ਅੱਜ।
ਹੂੰ ਹੂੰ
ਫਿਰ ਉਹਦੀ ਮਿਸਿਸ ਨੇ ਫੋਨ ਕੀਤਾ ਦਸ ਕੁ ਵਜੇ, ਕਹਿੰਦਾ ਮੈਂ ਰਾਜਪੁਰੇ ਆ ਗਿਆ।
ਹੂੰ
ਫਿਰ ਉਹ ਉਡੀਕ ਹੀ ਰਹੀ ਸੀ। ਉਹ ਇਹ ਮੁੜ ਕੇ ਫੋਨ ਉਹਨੇ ਫਿਰ ਦੁਬਾਰਾ ਲਾਇਆ, ਫੋਨ ਬੰਦ ਹੋ ਗਿਆ।
ਹੂੰ
ਉਹਨੇ ਕਿਹਾ ਚਲੋ ਬੰਦ ਹੋ ਗਏ ਨਾ। ਉਹਨੇ ਬਾਰਾਂ ਵਜੇ ਤੱਕ ਉਡੀਕਦੀ ਰਹੀ। ਉਹਨੇ ਕਿਹਾ ਫੋਨ ਬੰਦ ਹੋ ਗਿਆ ਵੀ ਆਇਆ ਵੀ ਨਹੀਂ। ਫਿਰ ਉਹਨੇ ਦੂਜੇ ਜੀਆਂ ਉਠਾਇਆ, ਸਾਨੂੰ ਵੀ ਫੋਨ ਕੀਤਾ ਜੀ।
ਹੂੰ
ਫਿਰ ਅਸੀਂ ਜਦੋਂ ਆਏ ਇੱਕ ਵਜੇ ਇੱਥੇ, ਅਸੀਂ ਆਖਿਆ ਚੱਲ ਦੇਖਦੇ ਹਾਂ ਪਟਿਆਲੇ ਨੂੰ, ਤੇ ਉਹ ਰਸਤੇ ਫਿਰ ਗੱਡੀ ਖੜੀ ਦੇਖੀ ਗਈ।
ਗੱਡੀ ਜਦੋਂ ਖੋਲੀ, ਗੱਡੀ ਖੁੱਲੀ ਹੋਈ ਸੀ, ਵਿੱਚ ਵੇਖਿਆ ਉਹ ਆਪਣਾ ਸਤਿੰਦਰ ਜਿਹੜਾ ਸਾਡਾ ਭਾਣਜਾ ਜੀ ਮੁਲਾਜ਼ਮ, ਉਹ ਹੈ ਨਹੀਂ ਸੀ।
ਹਾਂ
ਜੋ ਵੇਖਿਆ ਵਿੱਚ ਖੂਨ ਦੇ ਨਿਸ਼ਾਨ ਬਹੁਤ ਵਿੱਚ ਹੈ ਸਨ ਕਾਫੀ। ਫਿਰ ਸਾਨੂੰ ਤਾਂ ਬਹੁਤ ਸ਼ੱਕ ਹੋ ਗਿਆ ਜੀ ਵੀ ਇਹ ਤਾਂ ਕੋਈ ਘਟਨਾ ਵਾਪਰ ਗਈ ਹੈ।
ਹਾਂ
ਫਿਰ ਉਸ ਟਾਈਮ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਚਲੋ ਆ ਗਈ ਰਾਤ ਇੱਕ ਵਜੇ ਦੋ ਵਜੇ ਦਾ ਟਾਈਮ ਸੀ।
ਹੂੰ
ਫਿਰ ਅਸੀਂ ਦੇਖਿਆ ਜੀ ਉਰਾਂ ਪਰਾਂ ਸਾਰੇ ਕਿਤੇ ਸਾਨੂੰ ਮਿਲਿਆ ਨਹੀਂ ਜੀ ਉਹ।
ਠੀਕ ਹੈ।
ਵਿੱਚ ਫੋਨ ਵੀ ਨਹੀਂ ਸੀ ਹੈਗਾ, ਪਰਸ ਸੀ, ਪਰਸ ਵਿੱਚ ਹੈਗਾ ਜੀ ਪੰਜਾਹ ਰੁਪਈਆ ਦੇ ਵਿੱਚ ਸੀ।
ਹਾਂ, ਠੀਕ ਹੈ। ਕੋਈ ਗੱਡੀ ਦੇ ਵਿੱਚ ਕੋਈ ਖੂਨ ਖੂਨ ਦੇਖਣ ਦੀਆਂ ਗੱਲਾਂ ਹੋ ਰਹੀਆਂ ਨੇ?
ਖੂਨ ਵਿੱਚ ਹਾਂ ਜੀ, ਦੇਖਿਆ ਜੀ ਆਪ ਵੀ ਕਾਫੀ ਖੂਨ ਸੀ ਜੀ ਵਿੱਚ।
ਹਾਂ, ਕੋਈ ਗੱਡੀ ਦੇ ਵਿੱਚ ਕੋਈ ਕੈਸ਼ ਕੁਸ਼ ਵੀ ਸੀਗਾ ਜੀ?
ਨਹੀਂ, ਕੈਸ਼ ਨਹੀਂ ਸੀ ਹੈਗਾ, ਹੋ ਵੀ ਸਕਦਾ ਜੀ ਉਹਦੇ ਪਰਸ 'ਚ ਹੋਵੇ ਕੋਈ। ਪਿਆ ਸੀ ਆਪਣੇ ਸਿੱਧਾ ਨੌਕਰੀ ਚਾਰ ਸਾਲ, ਤਿੰਨ ਚਾਰ ਸਾਲ ਤੋਂ ਜੇ ਕੋਈ ਐਸ ਪੀ ਪਤਾ ਨਹੀਂ ਕੀ ਨਾਂ ਉਹਦਾ,
ਹੂੰ ਹੂੰ
ਸੰਦੀਪ ਕੁਮਾਰ, ਉਹਦੇ ਨਾਲ ਡਿਊਟੀ ਕਰ ਰਿਹਾ ਸੀ ਬਹੁਤ।
ਮੋਹਾਲੀ।
ਹਾਂਜੀ ਹਾਂਜੀ, ਬਹੁਤ ਵਧੀਆ ਡਿਊਟੀ ਕਰ ਰਿਹਾ ਜੀ, ਕੋਈ ਉਹਦੀ ਦੁਸ਼ਮਣੀ, ਕੋਈ ਸ਼ਰਾਬ ਨਹੀਂ ਸੀ ਪੀਂਦਾ।
ਠੀਕ ਹੈ। ਹੂੰ ਠੀਕ ਹੈ।
ਪਤਾ ਨਹੀਂ ਜੀ ਇਹ ਕੀ ਭਾਣਾ ਹੁਣ ਵਰਤ ਗਿਆ ਜੀ। ਅਸੀਂ
ਕਿ ਕਿਹੜੇ ਰੰਗ ਦੀ ਗੱਡੀ ਸੀ ਉਹਦੇ ਕੋਲ?
ਬਲੈਕ ਰੰਗ ਦੀ ਕੀ ਆ ਗੱਡੀ ਸੀ।
ਠੀਕ ਠੀਕ ਹੈ ਜੀ, ਧੰਨਵਾਦ। ਦੇਖ ਸਕਦੇ ਹੋ ਕਿ ਜਿਹੜੇ ਵਿਅਕਤੀ ਉਰੇ ਮੌਜੂਦ ਨੇ, ਜਿਹੜਾ ਸਤਿੰਦਰ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦਾ ਹੈ ਤੇ ਕਿਹਾ ਜਾ ਰਿਹਾ ਕਿ ਉਹਨਾਂ ਦਾ ਭਾਂਜਾ ਲੱਗਦਾ ਸੀ, ਨਾ ਕਿ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਸੀਗੀ, ਪਰ ਫਿਰ ਵੀ ਇਹ ਜਿਹੜਾ ਭਾਣਾ ਵਾਪਰਿਆ, ਇਹਨਾਂ ਵੱਲੋਂ ਉਸ ਚੀਜ਼ ਦੀ ਜਿਹੜੀ ਹੈ ਥੋੜੀ ਜਿਹੀ ਨਿਰਾਸ਼ਾ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਰਾਤ ਤੱਕ ਨੂੰ ਜਿਹੜਾ ਹੈ ਜਿਹੜਾ ਦਸ ਕੁ ਵਜੇ ਤੱਕ ਆਪਣੀ ਮਿਸਿਸ ਨੂੰ ਜਿਹੜੀ ਹੈ ਸਾਰੀ ਗੱਲਬਾਤ ਹੁੰਦੀ ਰਹੀ ਹੈ, ਦੱਸਦਾ ਰਿਹਾ ਹੈ, ਪਰ ਕੁਝ ਦੇਰ ਪਹਿਲਾਂ ਉਸ ਦਾ ਜਿਹੜਾ ਫੋਨ ਬੰਦ ਹੋ ਜਾਂਦਾ, ਉਸ ਲਾਈਵ ਲੋਕੇਸ਼ਨ ਦੇ ਜ਼ਰੀਏ ਜਿਹੜਾ ਉਰੇ ਗੱਡੀ ਮਿਲਦੀ ਹੈ, ਪਰ ਉਹ ਵਿਅਕਤੀ ਜਿਹੜਾ ਉਸ ਗੱਡੀ ਦੇ ਵਿੱਚ ਨਹੀਂ ਸੀਗਾ ਤੇ ਗੱਡੀ ਦੇ ਵਿੱਚ ਜਿਹੜੇ ਖੂਨ ਦੇ ਕਤਰੇ ਸਨ, ਇੱਕ ਪਰਸ ਸੀਗਾ, ਤੇ ਜਿਸ ਤੋਂ ਥੋੜਾ ਜਿਹਾ ਇਹਨਾਂ ਦੇ ਮਨ ਦੇ ਵਿੱਚ ਜਿਹੜਾ ਭਾਵਕ ਵੀ ਹੁੰਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਪੁਲਿਸ ਜਿਹੜੀ ਹੈ ਲਗਾਤਾਰ ਹੁਣ ਇਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਦੇਖਦੇ ਹਾਂ ਕਦੋਂ ਤੱਕ ਉਹ ਜਿਹੜਾ ਸਤਿੰਦਰ ਹੈ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਕੰਮ ਕਰਦਾ ਸੀ ਮਿਲਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.